ਸਰ, ਕਾਫੀ ਚਰਚਾਵਾਂ ਨੇ CM ਦਾ ਤੇ ਤੁਹਾਡਾ ਕਹਿੰਦੇ 36 ਦਾ ਅੰਕੜਾ ਚੱਲ ਰਿਹਾ।
ਨਹੀਂ ਨਹੀਂ, ਕੋਈ ਕਿਸੇ ਨੇ 36 ਦਾ ਅੰਕੜਾ ਨਹੀਂ, ਅਸੀਂ ਆਪਦੀ ਡਿਊਟੀ ਕਰ ਰਹੇ ਹਾਂ।
ਤੇ ਨਹੀਂ, CM ਦੀ ਆਪਣਾ ਗੈਰ ਹਾਜ਼ਰੀ ਦਿੱਲੀ ਵਿੱਚ ਕਾਫੀ ਰੜਕ ਰਹੀ ਹੈ।
ਪਤਾ ਨਹੀਂ ਜੀ ਮੈਨੂੰ, ਮੈਂ ਆਪਣਾ ਕੰਮ ਠੀਕ ਕਰ ਰਿਹਾ, ਠੀਕ ਹੈ ਨਾ।
ਤੁਹਾਡੇ CM ਬਣਨ ਦੇ ਵੀ ਚਰਚੇ ਸੀ।
ਨਾ ਨਾ, ਮੈਂ ਸਪੀਕਰ ਬੜਾ ਖੁਸ਼ ਹਾਂ, ਜਿੱਥੇ ਜੋ ਪਾਰਟੀ ਨੇ ਡਿਊਟੀ ਲਾਈ ਹੈ, ਮੈਂ ਬਹੁਤ ਖੁਸ਼, ਬਹੁਤ ਖੁਸ਼।
ਸਰ, ਕਾਫੀ ਚਰਚਾਵਾਂ ਨੇ CM ਦਾ ਤੇ ਤੁਹਾਡਾ ਕਹਿੰਦੇ 36 ਦਾ ਅੰਕੜਾ ਚੱਲ ਰਿਹਾ।
ਨਹੀਂ ਨਹੀਂ, ਕੋਈ ਕਿਸੇ ਨੇ 36 ਦਾ ਅੰਕੜਾ ਨਹੀਂ, ਅਸੀਂ ਆਪਦੀ ਡਿਊਟੀ ਕਰ ਰਹੇ ਹਾਂ।
ਤੇ ਨਹੀਂ, CM ਦੀ ਆਪਣਾ ਗੈਰ ਹਾਜ਼ਰੀ ਦਿੱਲੀ ਵਿੱਚ ਕਾਫੀ ਰੜਕ ਰਹੀ ਹੈ।
ਪਤਾ ਨਹੀਂ ਜੀ ਮੈਨੂੰ, ਮੈਂ ਆਪਣਾ ਕੰਮ ਠੀਕ ਕਰ ਰਿਹਾ, ਠੀਕ ਹੈ ਨਾ।
ਤੁਹਾਡੇ CM ਬਣਨ ਦੇ ਵੀ ਚਰਚੇ ਸੀ।
ਨਾ ਨਾ, ਮੈਂ ਸਪੀਕਰ ਬੜਾ ਖੁਸ਼ ਹਾਂ, ਜਿੱਥੇ ਜੋ ਪਾਰਟੀ ਨੇ ਡਿਊਟੀ ਲਾਈ ਹੈ, ਮੈਂ ਬਹੁਤ ਖੁਸ਼, ਬਹੁਤ ਖੁਸ਼।
ਸਰ, ਕਾਫੀ ਚਰਚਾਵਾਂ ਨੇ CM ਦਾ ਤੇ ਤੁਹਾਡਾ ਕਹਿੰਦੇ 36 ਦਾ ਅੰਕੜਾ ਚੱਲ ਰਿਹਾ।
ਨਹੀਂ ਨਹੀਂ, ਕੋਈ ਕਿਸੇ ਨੇ 36 ਦਾ ਅੰਕੜਾ ਨਹੀਂ, ਅਸੀਂ ਆਪਦੀ ਡਿਊਟੀ ਕਰ ਰਹੇ ਹਾਂ।
ਤੇ ਨਹੀਂ, CM ਦੀ ਆਪਣਾ ਗੈਰ ਹਾਜ਼ਰੀ ਦਿੱਲੀ ਵਿੱਚ ਕਾਫੀ ਰੜਕ ਰਹੀ ਹੈ।
ਪਤਾ ਨਹੀਂ ਜੀ ਮੈਨੂੰ, ਮੈਂ ਆਪਣਾ ਕੰਮ ਠੀਕ ਕਰ ਰਿਹਾ, ਠੀਕ ਹੈ ਨਾ।
ਤੁਹਾਡੇ CM ਬਣਨ ਦੇ ਵੀ ਚਰਚੇ ਸੀ।
ਨਾ ਨਾ, ਮੈਂ ਸਪੀਕਰ ਬੜਾ ਖੁਸ਼ ਹਾਂ, ਜਿੱਥੇ ਜੋ ਪਾਰਟੀ ਨੇ ਡਿਊਟੀ ਲਾਈ ਹੈ, ਮੈਂ ਬਹੁਤ ਖੁਸ਼, ਬਹੁਤ ਖੁਸ਼।
ਸਰ, ਕਾਫੀ ਚਰਚਾਵਾਂ ਨੇ CM ਦਾ ਤੇ ਤੁਹਾਡਾ ਕਹਿੰਦੇ 36 ਦਾ ਅੰਕੜਾ ਚੱਲ ਰਿਹਾ।
ਨਹੀਂ ਨਹੀਂ, ਕੋਈ ਕਿਸੇ ਨੇ 36 ਦਾ ਅੰਕੜਾ ਨਹੀਂ, ਅਸੀਂ ਆਪਦੀ ਡਿਊਟੀ ਕਰ ਰਹੇ ਹਾਂ।
ਤੇ ਨਹੀਂ, CM ਦੀ ਆਪਣਾ ਗੈਰ ਹਾਜ਼ਰੀ ਦਿੱਲੀ ਵਿੱਚ ਕਾਫੀ ਰੜਕ ਰਹੀ ਹੈ।
ਪਤਾ ਨਹੀਂ ਜੀ ਮੈਨੂੰ, ਮੈਂ ਆਪਣਾ ਕੰਮ ਠੀਕ ਕਰ ਰਿਹਾ, ਠੀਕ ਹੈ ਨਾ।
ਤੁਹਾਡੇ CM ਬਣਨ ਦੇ ਵੀ ਚਰਚੇ ਸੀ।
ਨਾ ਨਾ, ਮੈਂ ਸਪੀਕਰ ਬੜਾ ਖੁਸ਼ ਹਾਂ, ਜਿੱਥੇ ਜੋ ਪਾਰਟੀ ਨੇ ਡਿਊਟੀ ਲਾਈ ਹੈ, ਮੈਂ ਬਹੁਤ ਖੁਸ਼, ਬਹੁਤ ਖੁਸ਼।